ਵਾਕਿਓਂ ਬਾਬਾ ਸਾਹਿਬ ਹੀਮਰੋਂ ਦੇ ਇਸ ਕਮਿਊਨਿਟੀ ਹਾਲ ਦਾ ਜਿਹੜਾ ਪੱਤਰ ਜਿਨੇ ਰੱਖਿਆ ਬੜੇ ਸਮੇਂ ਤੋਂ ਮੰਗ ਕੀਤੀ ਸੀ। ਜੜਵਾ ਨਿਵਾਸੀਆਂ ਦੀ ਬਹੁਤ ਲੰਬੀ ਮੰਗ ਸੀਗੀ ਕਿ ਸਾਡੇ ਗਰੀਬ ਲੋਕਾਂ ਦੇ ਲਈ, ਦਲਿਤ ਲੋਕਾਂ ਦੇ ਲਈ, ਅਨੁਸੂਚਿਤ ਜਾਤੀ ਜਨਜਾਤੀ ਲੋਕਾਂ ਦੇ ਲਈ ਕੋਈ ਵੱਡਾ ਮੈਰਿਜ ਪੈਲੇਸ ਨਹੀਂ ਹੈਗਾ, ਕੋਈ ਵੱਡਾ ਕਮਿਊਨਿਟੀ ਹਾਲ ਨਹੀਂ ਹੈਗਾ। ਸੋ ਅੱਜ 2 ਕਰੋੜ ਰੁਪਏ ਦੀ ਲਾਗਤ ਦੇ ਨਾਲ ਜਿਹੜਾ ਬੰਡ ਵਾਲਾ ਬਾਬਾ ਸਾਹਿਬ ਹੀਮਰੋਂ ਬੇੜਕਰ ਕਮਿਊਨਿਟੀ ਹਾਲ ਆਗਾ। ਉਹਦਾ ਨਹੀਂ ਪੱਥਰ ਰੱਖਿਆ ਗਿਆ ਬੜੀ ਜਲਦੀ 6 ਮਹੀਨਿਆਂ ਦੇ ਅੰਦਰ ਇਹ ਕਮਿਊਨਿਟੀ ਸੈਂਟਰ ਜਿਹੜਾ ਬਣ ਕੇ ਤਿਆਰ ਹੋਊਗਾ ਜਿੱਥੇ ਸਾਰੇ ਗਰੀਬ ਲੋਕ ਆਪਣੇ ਪਰਿਵਾਰਾਂ ਦੇ ਆਪਣੇ ਬੱਚਿਆਂ ਦੇ ਵਿਆਹ ਸ਼ਾਦੀ ਦੇ ਪ੍ਰੋਗਰਾਮ ਜਾਂ ਕੋਈ ਗਮੀ ਦਾ ਪ੍ਰੋਗਰਾਮ ਆਰਾਮ ਨਾਲ ਖੁੱਲਕੇ ਕਰ ਸਕਦੇ ਨੇਗੇ ਔਰ ਇਹਦੇ ਅੰਦਰ 500 ਵਿਅਕਤੀਆਂ ਦੇ ਬੈਠਣ ਦੀ ਕੈਪੈਸਿਟੀ ਆ ਕਾਰਾਂ ਖੜਨ ਦੇ ਲਈ ਖੁੱਲੀ ਪਾਰਕਿੰਗ ਆ ਔਰ ਬਿਲਕੁਲ ਬਹੁਤ ਹੀ ਸ਼ਾਨਦਾਰ ਢੰਗ ਨਾਲ ਬਣਾਇਆ ਜਾ ਰਿਹਾ ਹੈਗਾ ਤਾਂ ਕਿ ਸਾਰੇ ਗਰੀਬ ਲੋਕ ਨੇ ਉਹ ਆਪਣੇ ਪਰਿਵਾਰਕ ਸਮਾਗਮ ਜਿਹੜੇ ਨੇਗੇ ਇੱਥੇ ਬਹਿ ਕੇ ਖੁਸ਼ੀ ਦੇ ਕਰ ਸਕਦੇ ਨੇ ਸਾਰੇ ਨੂੰ ਲੰਬੇ ਸਮੇਂ ਚਲਾਉਣ ਲਈ ਕਮੇਟੀ ਵਗੈਰਾ ਬਿਲਕੁਲ ਇਸ ਨੂੰ ਚਲਾਉਣ ਦੇ ਲਈ ਇਹਦਾ ਰੱਖ-ਰਖਾਅ ਦੇ ਲਈ ਅਸੀਂ ਇਹ ਕਮੇਟੀ ਦਾ ਗਠਨ ਕੀਤਾ ਗਿਆ ਤਾਂ ਕਿ ਸਾਰੇ ਜਣੇ ਉਸ ਕਮੇਟੀ ਦੇ ਮੈਂਬਰ ਹੋਣਗੇ ਤੋਂ ਛੋਟੀ ਜੀ ਇਹਨਾਂ ਨੇ ਮੈਸਰ ਦਾ ਆਪਣੇ ਹਿਸਾਬ ਨਾਲ ਜਿੰਨੇ ਵੀ ਮੈਕੈਨਿਜ਼ਮ ਹੋਊਗਾ ਬਣਾ ਲੈਣਗੇ ਸੋ ਤਾਂ ਕਿ ਆਉਣ ਵਾਲੇ ਸਮੇਂ 'ਚ ਕਿਸੇ ਕਿਸਮ ਦੀ ਕੋਈ ਦਿੱਕਤ ਨਾ ਆਵੇ ਉਹਦਾ ਕੰਮ ਜਿਹੜਾ ਉਹ ਅੱਛੇ ਤਰੀਕੇ ਨਾਲ ਚੱਲ ਸਕੇ ਸਰ ਤੜਪਾਤੀ ਇੱਕ ਹੋਰ ਮੰਗ ਕੀਤੀ ਜਾ ਰਹੀ ਹੈ ਲਾਇਬ੍ਰੇਰੀ ਨੂੰ ਪਿੱਛਲੇ ਲੰਬੇ ਸਿਰ ਬਿਲਕੁਲ ਲਾਇਬ੍ਰੇਰੀ ਜਿਹੜੀ ਆ ਉਹਦਾ ਵੀ ਆਉਣ ਵਾਲੇ ਸਮੇਂ 'ਚ ਅਸੀਂ ਜਿਹੜਾ ਨੀ ਪੱਥਰ ਰੱਖਾਂਗੇ ਬੜੇ ਜਲਦੀ ਲਾਇਬ੍ਰੇਰੀ ਵੀ ਤਿਆਰ ਹੋ ਇਸ ਤੋਂ ਬਿਨਾ ਪ੍ਰਧਾਨ ਜੀ ਨੇ ਮੰਗ ਕੀਤੀ ਕਿ ਤਿੰਨ ਗੇਟ ਜਿਹੜੇ ਨੇਗੇ ਗੁਰਦੁਆਰਾ ਸਾਹਿਬ ਵਾਲੇ ਉਹ ਵੀ ਮੈਂ ਪੈਸੇ ਪਾ ਦਿੱਤੇ ਤੇ ਬੜੀ ਜਲਦੀ ਉਹਨਾਂ ਦਾ ਵੀ ਕੰਸਟ੍ਰਕਸ਼ਨ ਦਾ ਕੰਮ ਸ਼ੁਰੂ ਹੋ ਜਾ। ਸਾਰੇ ਜੋ ਹੋਰ ਵੀ ਪ੍ਰੋਜੈਕਟਾਂ ਨੇ ਉਹ ਵੀ ਕੱਟੇ ਜਾ ਰਹੇ ਆ। ਅੱਜ ਹਲਕੇ ਦੇ ਵੱਖ-ਵੱਖ ਪਿੰਡਾਂ ਜਾ ਰਿਹਾ ਜਨਾਲ ਹੋਰ ਕਾਫੀ ਪਿੰਡਾਂ ਜਾ ਰਿਹਾ। ਉੱਥੇ ਵੀ ਜਿਹੜੇ ਵੱਖ-ਵੱਖ ਜਿਹੜੇ ਪਾਈਪਲਾਈਨ ਨੇਗੇ ਜਿਹੜਾ ਕਿਸਾਨ ਦੇ ਖੇਤ ਨੂੰ ਪਾਣੀ ਬਚਾਉਣਾਗਾ ਉਹਨਾਂ ਕੰਮਾਂ ਦੀ ਵੀ ਸ਼ੁਰੂਆਤ ਜਿਹੜੀ ਇਸ ਕਰਕੇ ਜਾ ਰਹੀ ਆ।